ਹਰਪ੍ਰੀਤ ਜੀ, ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਮੈਨੂੰ ਨਾ ਆਪਣੇ ਤੋਂ ਬੜੀ ਏਜ ਦੀਆਂ ਲੇਡੀਜ਼ ਮਿਲਦੀਆਂ ਨੇ ਨਾ, ਤੇ ਆਪਾਂ ਨੂੰ ਬਹੁਤ ਖੁਸ਼ ਤੇ ਬਹੁਤ ਲਵੀ ਡਵੀ ਦੇਖ ਕੇ ਇੱਕੋ ਗੱਲ ਕਹਿੰਦੀਆਂ ਨੇ ਕਿ ਕੋਈ ਗੱਲ ਨਹੀਂ, ਹਾਲੇ ਤਾਂ ਵਿਆਹ ਨੂੰ ਥੋੜੇ ਹੀ ਸਾਲ ਹੋਏ ਨੇ, ਜਦੋਂ ਜ਼ਿਆਦਾ ਸਾਲ ਬੀਤ ਜਾਣਗੇ, ਬੱਚੇ ਹੋ ਜਾਣਗੇ, ਫਿਰ ਦੇਖਿਓ ਤੁਸੀਂ ਸਾਡੇ ਵਾਂਗੂ ਹੀ ਲੜਿਆ ਕਰੋਗੇ। ਮੈਨੂੰ ਸਮਝ ਨਹੀਂ ਆਉਂਦੀ ਸੁਸਾਇਟੀ ਇੰਨੀ ਨੈਗੇਟਿਵਿਟੀ ਕਿਉਂ ਉਠਾ ਕੇ ਬੈਠੀ ਆ ਹਸਬੈਂਡ ਵਾਈਫ ਦੇ ਪ੍ਰਤੀ।
ਪਤਾ ਕੀ ਗੱਲ ਹੈ ਨਵਜੋਤ, ਬੇਸਿਕਲੀ ਨਾ ਆਪਣੀ ਬਚਪਨ ਤੋਂ ਲੈ ਕੇ ਹੁਣ ਤੱਕ ਸੁਸਾਇਟੀ ਵੱਲੋਂ ਪ੍ਰੋਗਰਾਮਿੰਗ ਇਦਾਂ ਦੀ ਕੀਤੀ ਜਾਂਦੀ ਆ ਕਿ ਹਸਬੈਂਡ ਵਾਈਫ ਦਾ ਰਿਸ਼ਤਾ ਜਿਹੜਾ ਹੈਗਾ ਆ, ਇਹ ਤਾਂ ਲੜਦਾ ਹੀ ਸੋਹਣਾ ਲੱਗਦਾ ਆ, ਜਾਂ ਹਸਬੈਂਡ ਵਾਈਫ ਇੱਕ ਦੂਜੇ ਨਾਲ ਲੜਦੇ ਹੀ ਹੁੰਦੇ ਨੇਗੇ। ਤੇ ਜੇਕਰ ਕੋਈ ਇਨਸਾਨ ਇਸ ਰਿਸ਼ਤੇ ਨੂੰ ਚਲਾ ਰਿਹਾ, ਅੱਛੇ ਤਰੀਕੇ ਨਾਲ ਦਿਖਾ ਰਿਹਾ ਚਲਾ ਕੇ, ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਬੰਦਾ ਤਾਂ ਜਨਾਨੀ ਦੇ ਥੱਲੇ ਲੱਗਿਆ ਹੁੰਦਾ ਆ, ਪਰ ਦਰ- ਅਸਲ ਦੇ ਵਿੱਚ ਉਹ ਇੱਕ ਰਿਸ਼ਤੇ ਵਿੱਚ ਰਿਸਪੈਕਟ ਦੇ ਰਿਹਾ ਹੁੰਦਾ ਹੈ। ਪ੍ਰੋਬਲਮ ਪਤਾ ਕਿੱਥੇ ਆ? ਕਿ ਜਦੋਂ ਲੋਕ ਦੁਨਿਆਵੀ ਰਿਸ਼ਤਿਆਂ ਦੇ ਨਾਲ ਤਾਂ ਬਹੁਤ ਹੀ ਅੱਛੇ ਤਰੀਕੇ ਨਾਲ ਪੇਸ਼ ਆਉਂਦੇ ਆ, ਪਰ ਘਰ ਦੇ ਅੰਦਰ ਆਪਣੇ ਪਾਰਟਨਰ ਦੇ ਨਾਲ ਬਹੁਤ ਹੀ ਰੂਡ ਬਿਹੇਵੀਅਰ ਕਰਦੇ ਆ। ਮੈਂ ਅਕਸਰ ਆਪਣੇ ਗੱਲਾਂ ਗੱਲਾਂ ਦੇ ਵਿੱਚ ਕਹਿਣਾ ਹੁੰਦਾ ਆ ਕਿ ਦੁਨੀਆ ਨੂੰ ਖੁਸ਼ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਆਪਣੇ ਪਾਰਟਨਰ ਨੂੰ ਖੁਸ਼ ਰੱਖਿਆ ਕਰੋ, ਕਿਉਂਕਿ ਦੁਨੀਆ ਨੂੰ ਖੁਸ਼ ਕਰਨ ਵਾਲੇ ਅਕਸਰ ਇਕੱਲੇ ਰਹਿ ਜਾਂਦੇ ਨੇ।